ਕਿੰਨੇ ਲੱਗੇ, ਇਮਾਨਦਾਰੀ ਦੱਸੀ।
37,000 ਰੁਪਇਆ ਲੱਗ ਗਿਆ।
ਹੈ?
37,000 ਰੁਪਇਆ।
ਫਿਰ ਤਾਂ ਉਦੋਂ ਟਾਈਮ ਵਿਚਾਰਨਾ ਸੀ।
ਫਿਰ ਸਾਡਾ ਕਿਹੜਾ ਕੰਮ ਮੁੱਕਦਾ, ਇਹ ਆ ਗਈ ਹੋਰ ਸਹੀ।
ਬਾਈ ਗੱਲ ਸੁਣ, ਓਏ ਆੜੀ ਕਿਹੜਾ ਦਾ ਮਾਲਕ ਆ?
ਗੋਲਡੀ, ਗੋਲਡੀ ਕਿੱਥੇ ਗੋਲਡੀ?
ਗੋਲਡੀ ਬਰਾੜ।
ਉਰੇ ਆ ਗੋਲਡੀ ਬਰਾੜ।
ਅੱਛਾ, ਇਹ ਹੈ ਗੋਲਡੀ ਬਰਾੜ।
ਗੋਲਡੀ।
ਅੱਛਾ, ਇਹ ਗੋਲਡੀ।
ਰੱਬ ਪਾਏ ਕਰੀ।
ਗੱਲ ਸੁਣ ਮੇਰੀ।
ਹਾਂਜੀ।
ਪੈਸੇ ਮੰਗੇ ਉਹਨੇ ਕਿ ਜਿਹੜਾ ਸੌਦਾ ਬਣ ਜੇ।
ਹਾਂ, ਹੁਣ ਅਸੀਂ ਆ ਗਏ ਪੱਕੇ।
ਤੇ ਉਹ ਗੱਲ ਨਾ ਹੋਵੇ।
ਗੱਲਾਂ ਉਹ ਕਰੀ ਜਿਹੜੀਆਂ ਪੱਕੀਆਂ ਹੁਣ, ਨਹੀਂ ਤੂੰ ਜ਼ਿਆਦਾ ਨਿਸ਼ਾਨੇ ਮਾਰੇਂਗਾ, ਅਸੀਂ ਡਰਦੇ ਭੱਜਾਂਗੇ।
ਹਾਂ, ਉਹ ਤਾਂ ਗੱਲ ਠੀਕ ਆ।
ਕੋਈ ਫਾਇਦਾ ਨਹੀਂ, ਤੇਰੀ ਚੀਜ਼ ਤੇਰੇ ਲਵੇ ਹੈ। ਗੱਲ ਵੇਚਣ ਵਾਲੀ ਕਰੀ, ਗਾਹਕ ਤੜਕਿਆਉਣ ਵਾਲੀ ਗੱਲ ਨਾ ਕਰੀ, ਠੀਕ ਹੈ?
ਤੇ ਉਹਨਾਂ ਦੇ ਪੈਸੇ ਉਹਨਾਂ ਦੇ ਨੇ।
ਅਸੀਂ ਤਾਂ ਰੋਟੀ ਆਪਦੀ ਕਹਿ ਕੇ ਤੇਥੋਂ ਲੈ ਲਾਂਗੇ, ਉੱਥੋਂ ਲੈ ਲਾਂਗੇ।
ਉਹ ਤਾਂ ਜਾਇਜ਼ ਆ।
ਦੇਖ, ਅਸੀਂ ਵੀ ਆਪਦੀ ਰੋਟੀ ਦੇ ਮਾਰੇ ਫਿਰਦੇ ਆ, ਤੂੰ ਵੀ ਤੇਰੇ ਜਵਾਕਾਂ ਦਾ ਮਾਰਾ ਫਿਰਦਾ ਹੈ।
ਅੱਛਾ।
ਕੈ ਰੁਪਈਏ ਮੰਗੇ ਨੇ ਇਹਦੇ?
ਇਹਨਾਂ ਨੂੰ ਮੁੱਲ ਕਰੀ 55,000 ਰੁਪਇਆ।
ਅੱਛਾ।
ਤੇ ਬਾਈ ਕਹਿਣ ਲੱਗ ਗਏ ਯਾਰ ਐ ਜੇ ਆ, ਇਹਨਾਂ ਨੇ 28,000 ਰੁਪਇਆ ਲਾ ਕੇ ਵਗ ਗਏ।
ਬਾਈ ਇੱਕ ਗੱਲ ਸੁਣ ਲਓ ਕਿਧਰੋਂ, ਇਹ ਬੱਕਰੀ ਦੀਂਦੀ ਆ, ਗਾਰੰਟੀ ਦੀ ਆ ਤੇ ਸੂਣ ਤੇ ਤਿਆਰ ਹੈ। ਇਹਦੀ ਅਸੀਂ ਗਾਰੰਟੀ ਦਿੰਦੇ ਆ ਵੀ ਲਾਉਂਦੀ ਹੈ, ਉਹਦੀ ਅਸੀਂ ਗਾਰੰਟੀ ਨਹੀਂ ਦੇ ਸਕਦੇ ਸੀ, ਕਿਉਂ ਹਜੇ ਉਹ ਟੋਬੇ ਚਿੱਟਤੀ। ਫਿਰ ਤੁਸੀਂ ਕੱਲ ਨੂੰ ਕਹਿੰਦੇ ਉਹ ਰਾਜੂ ਉਹਨਾਂ ਨੇ ਦਵਾਤੀ, ਸਾਲਿਆਂ ਦੇ ਰੱਸਾ ਪਾਓ ਗਲ ਚ।
ਇਹ ਬੱਕਰੀ ਭਾਈ ਗਾਰੰਟੀ ਪੂਰੀ ਫੁੱਲ ਆ, ਸਾਡੀ ਵੀ ਗਾਰੰਟੀ ਹੈ।
ਕਿਉਂ ਜੀ, ਕਿੰਨੇ ਕੁ ਹਰਜਾਨੇ ਭਰਾਂਗੇ ਅਸੀਂ?
ਹੌਲੀ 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 ਹੌਲੀ,
ਇਹ ਤਾਂ ਫਿਰ ਹਰਜਾਨੇ ਭਰਦੀ ਮਰ ਗਏ।
ਪਿਆਰ ਨਾ ਕਰ, ਬੱਕਰੀ ਵੱਡੀ ਆ।
ਇਹ ਬੱਕਰੀ ਰੱਖਦੇ ਆ ਯਾਰ, ਤੂੰ ਵੀ ਵਧੀਆ ਰੱਖਦੇ ਸੀ।
ਨਹੀਂ ਨਹੀਂ, ਮੈਂ ਨਹੀਂ ਕਹਿੰਦੇ
ਚੱਲ ਮੇਰਾ ਤੂੰ ਤਾਂ ਆਪਾਂ ਤਾਂ ਗਦੀਏ ਰੱਖਦੇ ਆ, ਤੈਨੂੰ ਕੀ ਲੋੜ ਹੈ?
ਇਹ ਯਾਰ ਕਹਿੰਦੇ ਪਿਆਰ ਨਾਲ ਪਿਆਰ ਮੈਂ ਬੱਕਰੀ ਤੋਂ ਲਾ ਵੀ ਮੋੜੀ ਆ, ਮੈਂ ਕਿਹਾ ਦੇਖ ਲੈਣਗੇ।
ਤੂੰ ਵੀ ਕਰੀ ਜਾ ਵੀ ਬਾਂਡੋ ਬਾਂਡੀ ਦੋ ਸੌਦੇ, ਟਾਕੂਏ ਤੇ ਟਾਕੂਆ ਖੜ ਕੇ ਭਾਜਾ ਬੇਮਿੱਤਰਾ।
ਮਿੱਤਰਾ
ਹੋਰ ਆਦੇ ਖੜਕਣ ਤਾਂ ਲੱਗ ਰਿਹਾ। ਬਾਈ ਹੁਣ ਕੈ ਰੁਪਈਆਂ ਦੀ ਦੇਣੀ ਹੈ ਤੈਂ?
ਇਹ ਰੌਲਾ ਨਹੀਂ
ਬਾਈ ਯਾਰ, ਜਾਇਜ਼ ਜਿਹਾ ਮੁੱਲ ਲਾਓ, ਫਿਰ ਤਾਂ ਕੋਈ ਪਤਾ ਦੱਸਾਂਗੇ।
ਛੱਡ ਕੋਈ ਯਾਰ ਛੱਡ।
ਉਹ ਲਾ ਕੇ 28, 28.5 ਦੀ ਦੇਣਾ।
ਹਾਂ, ਉਹ ਤਾਂ ਉਹੀ ਯਾਰ ਹੁਣ ਬਾਈ ਹੁਣ ਕੀ ਕਹੀਏ ਅਗਲੇ ਦੇ।
ਅੱਧਰੋਂ ਲਵੀ ਖੜੇ ਨੇ।
ਓਏ ਇਹਨਾਂ ਨੂੰ ਮੈਂ ਲੈਂਦੇ ਤਾਂ ਇਹੀ ਆ, ਐਂ ਤਾਂ ਨਹੀਂ ਵੀ ਤੁਸੀਂ ਉਹ ਕਰਦੇ ਹੋ, ਤਾਂ ਮੈਨੂੰ ਪਤਾ ਜੇ ਕੋਲੇ ਤੁਹਾਨੂੰ ਲਿਆਏ ਆ, ਫਿਰ ਇਹੋ ਜਿਹੀ ਗੱਲ ਨਹੀਂ।
ਹਾਂ ਹਾਂ,
ਕੋਈ ਚੱਲ ਜੇ ਅਣਜਾਣ ਬੰਦਾ ਸਾਨੂੰ ਲੈ ਆਇਆ, ਉਹਨਾਂ ਨੂੰ ਨਹੀਂ ਤਰੀਕਾ, ਅਸੀਂ ਉਹਨੂੰ
ਇਹ ਮਾੜਾ ਸੀ ਛੱਡ ਦਈਏ,
ਹਾਂ, ਵੀ ਤੁਸੀਂ ਆਪਦੇ ਹਿਸਾਬ ਨਾਲ ਧਾਨ ਮੁੱਲ ਲਾਓ।
ਮਰਵਾਉਂਦੇ ਨਹੀਂ, ਅਸੀਂ ਬਚਾਵਾਂਗੇ।
ਅਸੀਂ ਮਾੜਾ ਕੰਮ ਕਰਿਆ।
ਨਹੀਂ ਨਹੀਂ,
ਜਿਹੜੇ ਆਪਦੇ ਆਪ ਲੈਂਦੇ ਨੇ ਤਾਂ ਫਾਹਾ ਲੈਣ, ਅਸੀਂ ਵਿਚਾਲੇ ਖੜਦੇ ਵੀ ਨਹੀਂ ਅਗਲੇ ਦੇ ਸੌਦੇ 'ਚ।
ਹਾਂ
ਜੇ ਉਹ ਲੈਂਦਾ ਨਾ ਕਬੂਤਰਾਂ ਦੀ ਬਾਜੀ ਵਾਲਾ ਫਾਹਾ ਤਾਂ ਜ਼ਰੂਰ ਲਵੇ, ਅਸੀਂ ਪਰਾਂ ਹੀ ਭੱਜਾਂਗੇ।
ਉਹ ਲਈ ਜਾ ਫਾ
ਹਾਂ,
ਨਹੀਂ ਆਇਆ ਨਾ, ਫਿਰ ਤੁਸੀਂ ਆਪਦੇ ਹਿਸਾਬ ਨਾਲ ਧਾਨ ਮੁੱਲ ਲਾ ਦਿਓ।
ਉਹ ਹੁਣ ਦੂਜੇ ਕਬੂਤਰ ਬਾਏ ਹੋਈ
ਉਹਦਾ ਕਬੂਤਰਾਂ ਦੀ ਅੱਜ ਬਾਜੀ ਜਿੱਤ ਕੇ ਆਇਆ ਹੈ।
ਨਾ, ਹੁਣ ਤਾਂ ਹਟ ਗਈ ਬਾਜੀ ਪਰ ਫਿਰ ਲਾ ਲਾ ਦਿਆ ਹੂ।
ਉਹ ਤਾਂ ਅੱਜ ਪੂਰਾ ਕਾਇਮ ਹੈ, ਕਾਇਮ ਟਾਈਮ ਹੈ। ਹਾਂ,
ਚੱਲ ਬਈ।
30 ਤੱਕ ਪੁੱਗਦੀ ਆ, ਜੇ ਤਾਂ 30 ਤੱਕ ਬਣਦੀ ਆ ਤਾਂ ਦੇਖ ਲਓ, ਨਹੀਂ
ਕਬੂਤਰਾਂ ਦੀ ਸ਼ਰਤ ਲਾਉਂਦੇ ਹੋ, ਬੱਕਰੀ ਖਰੀਦਦੇ ਹੋ?
ਗੱਲਾਂ ਕਰਦੇ ਆ, ਗੱਲਾਂ ਵੀ ਕਰਦੇ ਆ ਬਾਈ।
ਓ
ਸ਼ੇਰਾ ਸਿੰਘਾਂ ਵਾਲਾ, ਸਿੰਘ ਨੇ ਇਹਦੇ ਲੈ ਸਾਈ ਕੱਢ ਯਾਰ।
Tungwali
ਉਹ ਤਾਂ ਕਹਿੰਦੇ 30 ਤੋਂ ਵੱਧ ਅਸੀਂ ਨਹੀਂ ਲੈਂਦੇ।
ਆਓ ਫੜੋ ਬਾਈ ਨੂੰ ਮਗਰ ਜਰਾ ਇਹਦੇ ਘੁੰਮ।
ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ, ਆਪਾਂ ਕਿਹੜਾ ਐਂ ਕਹਿੰਦੇ ਵੀ ਬਾਈ ਇੰਨੇ ਦੀ ਲਈ ਆ।
ਲੈ ਮੇਰੀ ਸੁਣ ਲੈ ਗੱਲ ਆ, 50 ਮੰਗ ਲੈ, ਲੱਖ ਮੰਗ ਲੈ, ਉਹ ਤਾਂ ਤੇਰੀ ਚੀਜ਼ ਹੈ। ਟੋਬੇ ਡੰਗ ਦਾ ਕੋਈ ਫਾਇਦਾ ਨਹੀਂ, ਬੱਕਰੀ ਵੇਚਦੀ ਏ
ਵੇਚਦੇ।
ਆਪਦੀ ਮਰਜ਼ੀ ਤੋਂ।
ਜਾਇਜ਼ ਵੇਚਦੇ ਬਸ, ਚਾਹੇ ਮਰਜ਼ੀ ਕਰ ਲੈ, ਚਾਹੇ ਤਾਂ ਧੱਕਾ ਕਰ ਲੈ।
ਜਾਇਜ਼ ਵੇਚਣਗੇ, ਮਰਵਾਉਂਦੇ ਉਹਨਾਂ ਨੂੰ ਵੀ ਨਹੀਂ, ਮਰਵਾਉਂਦੇ ਉਹਨਾਂ ਨੂੰ ਵੀ ਨਹੀਂ।
ਹਾਂ
ਉਹਨਾਂ
ਨਾ ਕੋਈ ਨੰਬਰ ਬਾਈ
ਹਾਂ, ਧਨ ਮੁੱਲ ਵੇਚਦੇ।
ਤੈਂ ਤਾਂ ਮੰਗ ਲਿਆ 50, ਨਾ ਦੇਈ ਨਾ ਦੀ, ਅਸੀਂ ਖੜਦੇ ਵੀ ਨਹੀਂ ਹੁਣ। ਪਕਾਈ ਇੰਨੀ ਕੁ ਕਿਤੇ ਗਾਹਾਂ ਕੁੱਟ ਲਾਂਗੇ, ਸਾਨੂੰ ਕੀ ਫਾਇਦਾ ਹੋਇਆ?
ਹਾਂ ਹਾਂ, ਠੀਕ ਹੈ,
ਸਾਨੂੰ ਤਾਂ ਜੋ ਕਿਸਮਤ ਚ ਮਿਲ ਜੂ, ਨਹੀਂ ਨਾ ਅਸੀਂ। ਲਾੜੀ ਲੈ ਕੇ ਦਵਾਂ ਬੱਕਰੀ ਹੁਣ ਮੇਰੀ ਮਰਜ਼ੀ ਤੋਂ। ਕਿੱਧਰ ਗਿਆ ਕਾਲੀ ਪੱਗ ਵਾਲਿਆ? ਭੱਜੀ ਨਾ ਮੈਦਾਨ ਛੱਡ ਕੇ।
ਕੋਈ ਗੱਲ
ਪਤਾ ਤੈਨੂੰ ਵੀ ਨਹੀਂ ਡਰਦਾ ਹੈ, ਤੂੰ ਵੀ ਡਰਦਾ ਹੈ। ਬੱਕਰੀ ਚੰਗੀ ਹੈ, ਚੰਗੀ ਕਰਕੇ ਮੈਂ ਰੁਪਈਏ ਲਾਉਂਗਾ। ਕੱਚੀਆਂ ਗੋਲੀਆਂ ਆਪਾਂ ਵੀ ਨਹੀਂ ਖੇਡੇ ਹੋਏ। ਠੀਕ ਹੈ ਬਈ, ਵੇਚਦੇ ਆ।
ਵੇਚਦੇ।
ਉਹਦਾ 30 ਨਹੀਂ, ਤੇਰਾ 50 ਨਹੀਂ।
ਹਾਂ
ਬੱਕਰੀ ਵੇਚਦੀ, ਹੱਥ ਮੋਟੀ ਮੀਚ ਲਾ ਬਸ।
ਬੋਲ ਧਰ।
32,000 ਦੀ ਚੱਕ ਨਾ ਖੜਦੇ ਹੁਣ ਅਸੀਂ ਵੀ ਨੀ।
ਨਹੀਂ ਹੋਣੀ, ਉਹ ਨਹੀਂ ਹੋਣੀ, ਲੱਗੀ ਜਾਂਦੇ ਆ ਪੈਸੇ, ਕੋਈ ਗੱਲ ਨਹੀਂ, ਲੱਗੀ ਜਾਂਦੇ ਆ ਪੈਸੇ, ਆਪਾਂ ਨੂੰ ਕਿਹੜਾ ਕੋਈ ਆਇਆ ਨਾ।
ਲੈ ਚੱਲੀਏ ਬਈ, ਕੋਈ ਨਹੀਂ, ਲਾ ਲਓ ਜੀ, ਲਾ ਲਓ ਜੀ, ਲਾ ਲਓ। ਚੱਲ ਵੀ ਚੱਲੀਏ ਹੁਣ ਆਪਾਂ।
ਦੇਖ ਲੈ ਇਹ
ਨਹੀਂ ਨਹੀਂ, ਕੋਈ ਨਾ, ਨਹੀਂ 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 ਨਹੀਂ, ਠੀਕ ਆ, ਠੀਕ ਆ, ਠੀਕ ਆ, ਨਹੀਂ ਨਹੀਂ, ਠੀਕ ਆ।
ਬਸੋਂ ਬੇ ਬਾਹਰ ਨਹੀਂ ਲਾਉਂਦੇ। ਕੱਲ ਨੂੰ ਤੁਸੀਂ ਕਹੋਗੇ ਪਤਾ ਨਹੀਂ ਉਹਦੇ ਨਾਲ ਮੇਰੇ ਹੱਥ ਵੱਧ ਪੈਸੇ ਲਾਤੇ। ਬੜਾ ਕੁਛ ਕਹਿੰਦੇ ਨੇ ਸਾਨੂੰ ਲੋਕ।
36,000 ਬੱਕਰੀ ਤੇ ਲਾ ਗਏ ਤੂੰ ਪਹਿਲਾਂ, ਐਵੇਂ ਕੀ ਫਾਇਦਾ।
ਹੈਂ, ਇੱਕ ਝੱਟ ਦੀ ਹੋਰ ਹੈ ਬਸ ਫਿਰ
30 ਤੇ 6 ਲੱਗ ਗਿਆ ਤੂੰ ਪਹਿਲਾਂ, 45 ਦਾ ਰਾਹ ਦਿੰਦੇ ਸਾਨੂੰ।
ਦੇ ਦੇ।
ਹਾਂ ਬਸ ਕੋਈ ਗੱਲ ਨਹੀਂ ਰਾਜੂ, ਦੇਖ 36,000
ਕਿੰਨੇ ਲਾਗੇ ਇਮਾਨਦਾਰੀ ਦੱਸੀ।
30 ਤੇ 6,
ਰੁਪਇਆ ਲੱਗ ਗਿਆ, 36,000 ਰੁਪਇਆ।
ਹੈਂ, ਫਿਰ ਤਾਂ ਉਦੋਂ ਟਾਈਮ ਵਿਚਾਰਨਾ ਸੀ,
30 ਤੇ
ਤੇ ਫਿਰ ਸਾਡਾ ਕਿਹੜਾ ਕੰਮ ਮੁੱਕਦਾ, ਇਹ ਆ ਕਿ ਹੋਰ ਸਹੀ, ਇਹ ਚੱਲੀ ਜਾਣਾ ਰਾਜੂ, ਤੈਨੂੰ ਕਿਹੜਾ ਬਾਈ ਪਤਾ ਨਹੀਂ,
ਤਾਂ ਹੀ ਐਂਗੜਿਆ ਖੜਾ ਜੇ। ਤੇਰਾ ਕੰਮ ਨਹੀਂ ਮੁੱਕਦਾ ਭਾਈ, ਤਾਂ ਹੀ ਐਂਗੜਿਆ ਖੜਾ ਨਾਗ ਜਿਉਂ ਫਣ ਚੱਕੀ।
ਤੈਨੂੰ ਕਿਹੜਾ ਪਤਾ ਨਹੀਂ। ਨਹੀਂ ਨਹੀਂ ਨਹੀਂ, ਤੂੰ ਐਂ ਗੱਲ ਸੁਣ
ਐਂ ਕਰ ਲੈ।
ਹਾਂ
ਲੈ, ਜੇ ਤਾਂ ਕੋਈ ਮਾੜੀ ਹੋਵੇ ਬੱਕਰੀ ਆਪਾਂ ਨੂੰ ਆਉਂਦਾ ਵੀ ਛੇਤੀ ਫੜਾ ਕੇ,
ਰਾਜੂ ਉਰੇ ਆ ਇੱਕ ਮਿੰਟ ਪੈਸਿਆਂ ਨੇ ਨਹੀਂ ਨਾਲ ਜਾਣਾ।
ਫੇਰ ਤਾਂ ਆਪਾਂ ਨੂੰ ਆਉਂਦਾ ਵੀ ਫੜਾ ਕੇ ਛੇਤੀ।
ਹਾਂ ਬੰਤੇ,
ਬੱਕਰੀ ਮੈਂ ਸਰਗੀ ਆ, ਜੇ ਬੱਕਰੀ ਲੈਣੀ ਆ ਸਾਰੇ ਮੇਲੇ 'ਚ ਗੇੜਾ ਦੇ ਲੈ ਤੂੰ। ਬੱਕਰੀ ਐ ਟੱਕ ਦੀ ਭਾਲ ਤੇ ਬੱਕਰੀ ਹੈ ਵੀ ਚੀਜ਼ ਇੱਕ ਮਹੀਨੇ ਨੂੰ ਸੂਪਣਾ, ਬੱਚੇ ਨੇ ਦੇ 15-15 ਹਜ਼ਾਰ ਦੇ ਇੱਕ ਮਹੀਨੇ ਨੂੰ।
ਉਹ ਤਾਂ ਹੱਥ ਮਾਰ ਗਿਆ, ਹੱਥ ਖੜੇ ਕਰ ਗਿਆ।
ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ, ਉਹ ਆਪਦੇ ਹਿਸਾਬ ਨਾਲ ਸਹੀ ਆ।
ਉਹ ਤਾਂ ਵਿਚਾਰਾ ਡਰ ਗਿਆ।
ਬੱਕਰੀ ਦੇਖ ਆ ਗਾਂ ਕਰੀ।
ਬੱਕਰੀ ਦੇਖਿਆ ਤਾਂ ਰੁਪਈਏ ਵੀ ਥੱਬਾ ਪੰਡਾ ਹੈ,
ਹੈਂ ਯਾਰ
ਰੁਪਈਏ ਵੀ ਬਹੁਤ ਨੇ ਯਾਰ।
ਦੇਖੋ ਜੀ, ਧਨ ਮੁੱਲ ਦਾ ਹੁਣ ਆਪਾਂ ਆਖਣਾ ਹੀ ਆ ਨਾ। ਹੁਣ ਬੱਕਰੀ ਹੋਰਾਂ ਵੀ ਖੜੀਆਂ, ਬੱਕਰੀਆਂ ਦਾ 15-15 ਵਾਲੀਆਂ ਵੀ ਖੜੀਆਂ,
ਨਹੀਂ ਬੱਕਰੀ ਦਾ ਠੀਕ ਆ, ਬੱਕਰੀ ਨੀ ਮਾੜੀ ਹੈਗੀ ਜੀ, ਮਾੜੀ ਕਹਿੰਦੇ ਲੈ ਵੀ ਕਹਿੰਦੇ ਆ।
ਬੱਕਰੀਆਂ 15-15 ਵਾਲੀਆਂ ਵੀ ਖੜੀਆਂ ਰਾਜੂ,
ਬੱਕਰੀ ਮਾੜੀ ਹੈ, ਆਹ ਚੰਗੀ ਹੈ, ਅਜੇ ਹੋਈ ਨਹੀਂ।
ਤੈਨੂੰ ਤਾਂ ਪਤਾ, ਤੋਲ ਦੇਂਗਾ ਤੂੰ ਤਾਂ।
ਬੱਕਰੀ ਦਾ ਠੀਕ ਆ, ਬੱਕਰੀ ਨੀ ਮਾੜੀ ਹੈਗੀ, ਰੰਗ ਵਧੀਆ ਬੱਕਰੀ ਦਾ।
1000 ਪਾ ਦੇ
ਇਹ ਪਹਿਲਾਂ ਵੀ ਆਏ ਸੀ, ਮੈਂ ਦੱਸਿਆ
ਮੈਂ ਇਹਨਾਂ ਨੂੰ ਦੱਸ ਦਿੱਤਾ ਯਾਰ।
ਆ ਮਿੱਠੂ ਚੱਲੀਏ, ਕਿਉਂ ਵਾਲੇ ਆਖਣਾ ਨਹੀਂ ਦਿੰਦਾ ਨਾ ਦੇ
ਚੱਲ ਚੱਲ ਚੱਲ।
ਹਾਂ
ਬੱਕਰੀਆਂ ਤੋਂ ਤੇਰੇ ਵਧੀਆ ਬਾਮੀ ਤੇ ਤੇਰੀ ਬੋਲਦੀ ਸੀ ਬਾਗਾਂ ਚ ਅੱਜ।
ਦੇਖ ਰਾਜੂ, ਆਪਾਂ ਨੂੰ ਕਿਹੜਾ ਕੋਈ ਆਇਆ ਹੁੰਦਾ,
ਓਏ ਨਗਦ ਰੁਪਈਏ ਦਾ ਟਪਾਰ ਮਾਰ ਕੇ ਛੱਤੀ ਤੇ ਖੜਾ ਕੇ ਬਾਗੇ ਬੰਨ ਗਏ ਤੈਨੂੰ।
ਜੇ ਤਾਂ ਅਸੀਂ ਕੱਚੇ ਹੋ ਗਏ ਨਾ ਫੇਰ ਤਾਂ ਗੱਲ ਹੁੰਦੀ ਆ ਵੀ ਟਪਾਰ ਮਾਰ ਦੂ ਸਾਨੂੰ ਕੋਈ।
ਨਾ।
ਆਪਾਂ ਨੂੰ ਤਾਂ ਜੇ ਬਣਦਾ ਹੋਵੇ ਨਾ ਕੁਛ, ਆਪਾਂ ਤਾਂ ਉਹਦੀ ਫੜਾ ਦਿੰਦੇ ਆ, ਆਪਾਂ ਨੂੰ ਨਹੀਂ।
ਨਹੀਂ
ਹੈਂ
ਚੱਲ ਫੜ।
33,000 ਦੀ ਬਸ।
ਨਹੀਂ ਨਹੀਂ ਨਹੀਂ, ਮੈਂ ਕਿਹਾ
ਉਹਦਾ
33 ਦੀ ਹੋ ਗਈ, ਚੁੱਪ ਕਰ
ਨਹੀਂ ਨਹੀਂ ਰਾਜੂ, ਉਹ ਨਹੀਂ, ਮੈਂ ਕਿਹਾ ਲੈ,
ਬਸ ਬਸ ਬਾਬਾ ਠੀਕ ਆ।
33।
ਉਹ ਨਹੀਂ ਨਹੀਂ।
ਅਰੇ ਆ ਓਏ ਮੁੰਡਿਓ,
ਓਏ ਆ ਜਾ ਬਾਈ।
ਨਹੀਂ ਨਹੀਂ।
ਅਰੇ ਆ ਮੁੰਡਿਓ,
ਫੜ ਮਨ ਲੱਗ ਜਾਂਦਾ
ਉਹ ਨਹੀਂ ਹੋਣੀ, ਮੈਂ ਕਿਹਾ ਕੀ ਫਾਇਦਾ ਫਿਰ ਹੁਣ।
ਹਟ ਜਾ ਓਏ ਬੱਟੂ ਬੋਲ।
ਕਿਉਂ ਮੰਗੀ?
33 ਦੀ।
ਨਹੀਂ ਹੋਣੀ ਨਹੀਂ।
ਕੁਛ ਨਹੀਂ ਹੁੰਦਾ, ਕਿਉਂ ਖਾਲੀ ਮੋੜਦਾ? ਦੇ ਦੇ।
ਐਵੇਂ ਕਹਾਂ ਮੋਹਣੀ ਦਾ ਕੰਮ।
40 ਦੇ ਵਿੱਚ ਬਣੂ, ਮੈਂ ਕੀ ਫਾਇਦਾ।
ਕੀ?
40 ਦੇ ਵਿੱਚ।
ਫੇਰ ਵੇਚ ਲੈ ਭਰਾਵਾ,
ਹਾਂ, ਐਵੇਂ ਕੀ ਫਾਇਦਾ।
ਵੇਚ ਲੈ। ਫੇਰ ਅਸੀਂ ਰੁਪਈਆ ਵੀ ਨਹੀਂ ਹੁਣ ਵਧਾਉਂਦੇ।
ਹੂੰ।
ਚਲ ਆ ਜਾ ਬਈ, ਨਵੀਂ ਦੇਖਦੇ ਆਂ।